ਇਸੇ ਤਰ੍ਹਾਂ ਨਾਰਕੋ ਟੈਰਰਿਜ਼ਮ ਔਰ ਡਰੱਗ ਦੀ ਸਮੱਸਿਆ ਨੂੰ ਲੈ ਕੇ ਅਸੀਂ ਲਗਭਗ 8800 ਕਰੋੜ ਰੁਪਏ, 8846 ਕਰੋੜ ਰੁਪਏ ਦੀ ਸੈਂਟਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਹੋਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਆ, ਉਹਨੂੰ ਅਸੀਂ ਹੋਰ ਮਾਡਰਨਾਈਜੇਸ਼ਨ ਕਰਨੀ ਆ ਉੱਥੇ, ਤੇ ਉਹਦੇ ਲਈ ਸਾਨੂੰ 8846 ਕਰੋੜ ਰੁਪਏ ਦਿੱਤੇ ਜਾਣ। ਇਸੇ ਤਰ੍ਹਾਂ ਇੰਡਸਟਰੀ ਦੀ, ਐਮਐਸਐਮਈ ਦੀ ਜਿਹੜੀ ਆ ਦੁਬਾਰਾ ਮੁੜ ਸੁਰਜੀਤੀ ਦੇ ਲਈ ਅਸੀਂ 6000 ਕਰੋੜ ਰੁਪਏ ਦੀ ਮੰਗ ਕੀਤੀ ਆ ਔਰ ਲੋਕਲ ਬਾਡੀਜ਼ ਦੇ ਲਈ ਅਸੀਂ 9426 ਕਰੋੜ ਰੁਪਏ ਦੀ ਮੰਗ ਕੀਤੀ ਹੈ। ਸਾਰੀ ਜਿਹੜੀ ਡਿਮਾਂਡ ਆ ਅਸੀਂ ਉਹ ਸੈਂਟਰ ਸਰਕਾਰ ਨੂੰ ਥਰੂ ਸਾਡੇ ਕਮਿਸ਼ਨ ਦੇ ਥਰੂ ਭੇਜੀ ਆ ਔਰ ਹੁਣ ਕਮਿਸ਼ਨ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੈਸਮੈਂਟ ਕਰਕੇ ਆਪਣੀ ਡਿਟੇਲ ਰਿਪੋਰਟ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਮਣੇ ਸੌਂਪਣਗੇ ਔਰ ਸਾਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਨਾਲ ਨਿਆਂ ਕਰਨਗੇ, ਸਾਨੂੰ ਜਸਟਿਸ ਦੇਣਗੇ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਾਂ ਕਿ ਪੰਜਾਬ ਨੇ ਅਸੀਂ ਮੰਗਿਆਗਾ ਕਿ ਪਾਪੂਲੇਸ਼ਨ ਜਿਹੜਾ 15ਵਾਂ ਫਾਈਨਾਂਸ ਕਮਿਸ਼ਨ ਸੀਗਾ, ਉਹਦੇ ਵਿੱਚ ਪਾਪੂਲੇਸ਼ਨ ਦੇ ਆਧਾਰ ਤੇ 15% ਦੀ ਮੰਗ ਕੀਤੀ ਗਈ ਸੀ, 15% ਦੀ ਮੰਗ ਕੀਤੀ ਗਈ ਸੀ। ਤੋ ਇਸ ਵਾਰ ਅਸੀਂ ਇਸ ਦੇ ਵਿੱਚ 5% ਸ਼ਡਿਊਲ ਕਾਸਟ ਪਾਪੂਲੇਸ਼ਨ ਨੂੰ ਪਾਇਆਗਾ, ਕਿਉਂਕਿ ਪਹਿਲਾਂ ਜਨਰਲਾਈਜ਼ ਕੀਤਾ ਗਿਆ ਸੀਗਾ। ਪੰਜਾਬ ਦੇ ਅੰਦਰ 33% ਪਾਪੂਲੇਸ਼ਨ ਜਿਹੜੀ ਆ, ਐਜ ਪਰ ਸੈਂਸਸ ਆਫ 2011, 2011 the census ਦੇ ਮੁਤਾਬਕ ਪਾਪੂਲੇਸ਼ਨ ਆ, ਉਹਦੇ ਉੱਤੇ ਆਧਾਰ ਤੇ ਅਸੀਂ ਕਿਹਾ ਕਿ 5% ਉਸ ਪਾਪੂਲੇਸ਼ਨ ਦਾ। ਔਰ ਓਲਡ ਏਜ ਪਾਪੂਲੇਸ਼ਨ, ਬੜਾ ਇਹ ਅਹਿਮ ਵਿਸ਼ਾ ਹੈਗਾ ਕਿ ਸਾਡੀ ਜਿਹੜੀ ਓਲਡ ਏਜ ਪਾਪੂਲੇਸ਼ਨ ਆ ਉਹ ਕਾਫੀ ਵੱਧ ਰਹੀ ਆ। ਸੋ ਇਹਦੇ ਲਈ ਵੀ ਅਸੀਂ 2.50 ਯਾਨੀ 2.5% ਅਸੀਂ ਇਹਦੀ ਵੀ ਮੰਗ ਕੀਤੀ ਹੈ ਤਾਂ ਕਿ ਸਾਨੂੰ ਇਸ ਗੱਲ ਦੇ ਆਧਾਰ ਤੇ ਉੱਤੇ ਵੀ ਪਹਿਲ ਦਿੱਤੀ ਜਾਵੇ। ਇਹ ਦੋ ਹੈੱਡ ਅਸੀਂ ਜਿਹੜੇ ਨੇਗੇ ਉਹ ਵੀ ਇੰਟਰੋਡਿਊਸ ਕੀਤੇ ਨੇ। ਇਸੇ ਤਰ੍ਹਾਂ ਜੀਓਗ੍ਰਾਫੀਕਲੀ ਏਰੀਆ ਜਿਹੜਾ ਉਹਦਾ ਅਸੀਂ 15% ਪਿਛਲੇ ਜਿਹੜਾ ਫਾਈਨਾਂਸ ਕਮਿਸ਼ਨ ਸੀ ਉਹ ਚ ਮੰਗਿਆ ਸੀ, ਪਰ ਲੇਕਿਨ ਇਸ ਵਾਰ ਅਸੀਂ 12.5 ਯਾਨੀ ਕਿ 12.5 ਪੁਆਇੰਟ ਮੰਗਿਆ ਗਿਆ, ਕਿਉਂਕਿ ਇਹਦੇ ਨਾਲ ਜਿੰਨਾ ਇਹ ਵੱਧ ਮੰਗਿਆ ਪਹਿਲਾਂ, ਉਹਦੇ ਨਾਲ ਸਾਡਾ ਜਿਹੜਾ ਹੈਗਾ ਡਿਵੀਜ਼ੀਬਲ ਪੂਲ ਦੇ ਵਿੱਚ ਘੱਟ ਬਣਿਆ। ਇਸ ਕਰਕੇ ਅਸੀਂ, ਕਿਉਂਕਿ ਸਾਡਾ ਏਰੀਆ ਜਿਹੜਾ ਪੰਜਾਬ ਦਾ 1.54% ਆ ਦੇਸ਼ ਦੇ ਏਰੀਏ ਚੋਂ, ਸੋ ਇਸ ਕਰਕੇ ਅਸੀਂ ਏਰੀਏ ਦੀ ਜਿਹੜੀ ਜੀਓਗ੍ਰਾਫੀਕਲ ਏਰੀਆ ਉਹਦੀ ਵੇਟੇਜ ਘਟਾਈ ਆ ਕਿ ਇਹਨੂੰ 12.5% ਦੇ ਹਿਸਾਬ ਨਾਲ ਡਿਵਾਈਡ ਕੀਤਾ ਜਾਵੇ।
ਸੋ ਇਸੇ ਤਰ੍ਹਾਂ ਫੋਰੈਸਟ ਕਵਰ ਆ ਜਿਹੜਾ ਪੰਜਾਬ 'ਚ, ਕਿਉਂਕਿ ਪੰਜਾਬ ਦੇ ਵਿੱਚ ਫੋਰੈਸਟ ਏਰੀਆ ਬਹੁਤ ਘੱਟ ਆ। ਪਹਿਲਾਂ ਪੁਰਾਣੇ ਜਿਹੜਾ ਫਾਈਨਾਂਸ ਕਮਿਸ਼ਨ ਸੀ, ਉਹਦੇ ਪੁਰਾਣੀ ਸਰਕਾਰ ਨੇ 10% ਫੋਰੈਸਟ ਕਵਰ ਮੰਗਿਆ ਸੀ। ਅਸੀਂ ਜਿਹੜਾ ਉਹ 7.5% ਮੰਗਿਆ ਗਾ, ਤਾਂ ਕਿ ਕਿਉਂਕਿ ਪੰਜਾਬ ਦਾ ਫੋਰੈਸਟ ਕਵਰ ਘੱਟ ਆ। ਇਸੇ ਆਧਾਰ ਤੇ ਜੇ ਆਪਾਂ ਗੱਲ ਕਰੀਏ ਤੇ ਇਸ ਫਾਰਮੂਲੇ ਦੇ ਮੁਤਾਬਕ ਫਿਰ ਹਿਮਾਚਲ ਨੂੰ ਜ਼ਿਆਦਾ ਮਿਲੂਗਾ, ਫਿਰ ਕਸ਼ਮੀਰ ਨੂੰ ਜ਼ਿਆਦਾ ਮਿਲੂਗਾ, ਫਿਰ ਉੱਤਰਾਖੰਡ ਨੂੰ ਜ਼ਿਆਦਾ ਮਿਲੂਗਾ। ਪਰ ਲੇਕਿਨ ਅਸੀਂ ਸਾਡੀਆਂ ਪ੍ਰਾਇਓਰਟੀਜ਼ ਕੀ ਨੇਗੀਆਂ, ਉਹਨੂੰ ਧਿਆਨ 'ਚ ਰੱਖਦੇ ਹੋਏ ਇਹਨੂੰ ਵੀ ਅਸੀਂ 2.5% ਘਟਾਇਆ ਗਿਆ। ਇਸੇ ਤਰ੍ਹਾਂ ਜਿਹੜੀ ਡੈਮੋਗ੍ਰਾਫਿਕ ਪਰਫਾਰਮੈਂਸ ਆ, ਉਹਨੂੰ ਅਸੀਂ ਪੂਰਾ ਰੱਖਿਆ ਕਿ 12.5% ਪੁਰਾਣੀ ਦੀ ਠੀਕ ਹੈ ਇਹ। ਇਸੇ ਤਰੀਕੇ ਇਨਕਮ ਡਿਸਟੈਂਸ ਜਿਹੜਾ ਗਾ, ਉਹਨੂੰ ਵੀ ਅਸੀਂ ਥੋੜਾ ਘਟਾਇਆ ਗਾ, ਉਹ ਸੌਰੀ, ਵਧਾਇਆ ਗਾ। ਇਨਕਮ ਡਿਸਟੈਂਸ ਨੂੰ 45% ਤੋਂ 47.50 ਕੀਤਾ ਗਾ। ਟੈਕਸ ਐਫਰਟਸ, ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾ ਗਾ। ਪੰਜਾਬ ਦੇਸ਼ ਦੇ ਮੋਹਰੀ ਸੂਬਿਆਂ ਚ ਆਉਂਦਾ ਗਾ ਜਿੱਥੇ ਟੈਕਸ ਦੀ ਕੰਪਲਾਈਂਸ ਜਿਹੜੀ ਆ, ਯਾਨੀ ਲੋਕ ਟੈਕਸ ਦੀ ਚੋਰੀ ਘੱਟ ਕਰਦੇ ਨੇ ਕਿ ਅਦਰ ਸਟੇਟਾਂ ਦੇ ਮੁਕਾਬਲੇ, ਦੇਸ਼ ਦੇ ਦੂਜੇ ਸਟੇਟਾਂ ਦੇ ਮੁਕਾਬਲੇ ਜਿਹੜੀ ਆ ਟੈਕਸ ਇਵੇਜ਼ਨ ਬਹੁਤ ਘੱਟ ਆ। ਸੋ ਉਹਦੇ ਵਿੱਚ ਵੀ ਅਸੀਂ ਕਿਹਾ ਗਾ ਕਿ ਇਹ ਜਿਹੜੀ ਟੈਕਸ ਕੰਪਲਾਈਂਸ ਜਿੰਨੀ ਅੱਛੀ ਸਟੇਟ ਕਰ ਰਿਹਾ ਹੈਗਾ, ਸਾਨੂੰ ਰਿਵਾਰਡ ਕੀਤਾ ਜਾਵੇ ਔਰ 2.5% ਤੋਂ ਵਧਾ ਕੇ 5% ਕੀਤਾ ਜਾਵੇ, ਤਾਂ ਕਿ ਪੰਜਾਬ ਕਿਉਂਕਿ ਬੜੇ ਇਮਾਨਦਾਰੀ ਨਾਲ ਕੰਮ ਕਰ ਰਿਹਾ, ਪੰਜਾਬ ਦੇ ਲੋਕ ਇਮਾਨਦਾਰੀ ਨਾਲ ਟੈਕਸ ਦਿੰਦੇ ਨੇਗੇ। ਸੋ ਕੁੱਲ ਅਸੀਂ ਪਿਛਲੀ ਸਰਕਾਰ ਨੇ ਲਗਭਗ 2 ਪੁਆਇੰਟ ਤੋਂ ਘੱਟ ਮੰਗਿਆ ਸੀਗਾ, ਅਸੀਂ ਜਿਹੜਾ ਹੈਗਾ 2.2% ਮੰਗਿਆ ਗਿਆ ਕਿ ਡਿਵੀਜ਼ੀਬਲ ਪੂਲ ਦਾ 2% ਜਿਹੜਾ ਹੈਗਾ ਉਹ ਦਿੱਤਾ ਜਾਵੇ, ਯਾਨੀ ਕਿ 50-50 ਦਾ ਵਰਟੀਕਲ ਜੇ ਲਾਈਏ ਤਾਂ 50-50 ਆ ਔਰ 50% ਤੋਂ 2% ਆਊਗਾ, ਤਾਂ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੀ ਜਿਹੜੀ ਆ ਹੋਰ ਡਿਵੈਲਪਮੈਂਟ ਹੋ ਸਕਦੀ ਹੈ। ਇਸੇ ਤਰ੍ਹਾਂ ਕੁਝ ਕੁ ਅਸੀਂ ਕਮਿਟਮੈਂਟ ਵੀ ਕੀਤੀਆਂ ਨੇਗੀਆਂ, ਕੁਝ ਕੁ ਅਸੀਂ ਕਮਿਟਮੈਂਟ ਵੀ ਕੀਤੀਆਂ ਨੇ ਜਿਹੜੀਆਂ ਬੜੀਆਂ ਇੰਪੋਰਟੈਂਟ ਨੇਗੀਆਂ। ਅਸੀਂ ਕਿਹਾ ਕਿ ਅਸੀਂ ਜਿਹੜੀ ਸਾਡੀ ਕੈਪੀਟਲ ਐਕਸਪੈਂਡੀਚਰ ਆ, ਕੈਪੀਟਲ ਐਕਸਪੈਂਡੀਚਰ ਨੂੰ ਅਸੀਂ 1.50, ਯਾਨੀ ਕਿ 1.5% ਕਰਾਂਗੇ, 1.5% ਕਰਾਂਗੇ ਆਫ ਦਾ GSDP the GSDP ਦਾ 1.5% ਕਰਾਂਗੇ, ਤਾਂ ਕਿ ਪੰਜਾਬ ਦਾ ਕੈਪੀਟਲ ਜਿਹੜਾ ਐਕਸਪੈਂਡੀਚਰ ਆ ਉਹ ਵਧ ਸਕੇ। ਅਸੀਂ ਕਮਿਟਮੈਂਟ ਦਿੱਤੀ ਆ ਕਿ ਜਿਹੜੀ ਮਰਜ਼ੀ ਤੁਸੀਂ ਸਾਡੇ ਤੇ ਸ਼ਰਤ ਲਾ ਦਿਓ, ਅਸੀਂ ਇਹ ਕੈਪੀਟਲ ਦੇ ਵਿੱਚ ਹੀ ਇਹਨੂੰ ਇਨਵੈਸਟ ਕਰਾਂਗੇ, ਤਾਂ ਕਿ ਜਿਹੜੀ ਪੰਜਾਬ ਦੀ GSDP ਆ ਉਹ ਵਧੇ ਔਰ ਪੰਜਾਬ ਦੀ ਪ੍ਰੋਗਰੈਸ ਜਿਹੜੀ ਆ ਹੋਵੇ।